ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਵਿੱਚ ਸਿਆਸੀ ਗਰਮੀ ਦਿਨੋਂ ਦਿਨ ਜਿਹੜੀ ਵੱਧਦੀ ਦਿਖਾਈ ਦੇ ਰਹੀ ਹੈ। ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਨੂੰ ਬੜੀ ਤੇਜ਼ੀ ਨਾਲ ਤਿੱਖਾ ਕੀਤਾ ਜਾ ਰਿਹਾ ਹੈ। ਇਸੇ ਕੜੀ ਵਿੱਚ ਬਲਾਕ ਗੁਰੂ ਹਰਸਹਾਇ ਦੇ ਰਾਣਾ ਈਸਾ ਪੰਜਗਰਾਈ ਜ਼ੋਨ ਨੰਬਰ ਦੋ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਸਤਨਾਮ ਸਿੰਘ ਤੇ ਵੱਖ-ਵੱਖ ਜ਼ੋਨਾਂ ਦੇ ਬਲਾਕ ਸੰਮਤੀ ਉਮੀਦਵਾਰਾਂ ਦੇ ਹੱਕ ਵਿੱਚ ਅਕਾਲੀ ਦਲ ਦੇ ਵਰਿਸ਼ਠ ਆਗੂ ਗੁਰਸੇਵਕ ਸਿੰਘ ਕੈਸ਼ਮਾਨ ਵਿਸ਼ੇਸ਼ ਤੌਰ ਤੇ ਪਹੁੰਚਿਆ। ਕੈਸ਼ਮਾਨ ਨੇ ਪਿੰਡ ਗਾਮੂਵਾਲਾ, ਦੁੱਲੇਕੇ, ਨੌ ਬਹਿਰਾਮ, ਸ਼ੇਰ ਸਿੰਘ ਵਾਲਾ, ਰਾਣਾ ਪੰਜਗਰਾਈ ਅਤੇ ਸ਼ੇਰ ਸਿੰਘ ਵਾਲਾ ਵਿੱਚ ਡੋਰ ਟੂ ਡੋਰ ਮੁਹਿੰਮ ਚਲਾ ਕੇ ਲੋਕਾਂ ਨਾਲ ਸੰਪਰਕ ਕੀਤਾ ਅਤੇ ਉਮੀਦਵਾਰ ਸਤਨਾਮ ਸਿੰਘ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਜਿਹੜੀ ਅਪੀਲ ਕੀਤੀ ਹੈ। ਇਸ ਦੌਰਾਨ ਕੈਸ਼ਮਾਨ ਨੇ ਕਿਹਾ ਕਿ ਪਿੰਡਾਂ ਵਿੱਚ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਭਾਰੀ ਸਮਰਥਨ ਮਿਲ ਰਿਹਾ ਹੈ ਅਤੇ ਲੋਕ ਪੂਰੇ ਮਨ ਤੋਂ ਉਹਨਾਂ ਨੂੰ ਜਿਤਾਉਣ ਦੇ ਮੂਡ ਵਿੱਚ ਨੇ। ਉਹਨਾਂ ਦਾਅਵਾ ਕੀਤਾ ਹੈ ਕਿ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ ਸਨ, ਜਿਸ ਕਾਰਨ ਲੋਕਾਂ ਦਾ ਭਰੋਸਾ ਟੁੱਟ ਚੁੱਕਿਆ ਹੈ। ਹੁਣ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੀਆਂ ਪੁਰਾਣੀਆਂ ਸਰਕਾਰਾਂ ਨੂੰ ਲੋਕ ਯਾਦ ਕਰ ਰਹੇ ਨੇ ਅਤੇ ਦੁਬਾਰਾ ਅਕਾਲੀ ਦਲ ਨੂੰ ਸੱਤਾ ਵਿੱਚ ਦੇਖਣ ਲਈ ਉਤਸੁਕ ਹੋ ਚੁੱਕੇ ਨੇ।
ਉਹਨਾਂ ਦੇ ਵਿੱਚ ਗਏ ਹੋ, ਉਮੀਦਵਾਰ ਤੁਹਾਡੇ ਨਾਲ ਨੇ, ਕਿਵੇਂ ਦਾ ਪਿੰਡਾਂ ਦੇ ਵਿੱਚ ਰਿਸਪੌਂਸ ਮਿਲਿਆ?
ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਪਾਲਿਸੀਆਂ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਿਕਾਸ ਦੇ ਕੀਤੇ ਕੰਮ ਹੈ, ਅੱਜ ਲੋਕ ਉਹਨਾਂ ਨੂੰ ਫੇਰ ਦੁਬਾਰਾ ਯਾਦ ਕਰ ਰਹੇ ਹੈ। ਦੋ ਸਰਕਾਰਾਂ ਤੋਂ ਧੋਖਾ ਖਾਣ ਤੋਂ ਬਾਅਦ ਜਨਤਾ ਨੂੰ ਇਹ ਸਮਝ ਆ ਗਈ ਹੈ ਕਿ ਖੇਤਰੀ ਪਾਰਟੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੀ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਸਹੀ ਹਮਦਰਦ ਪਾਰਟੀ ਹੈ ਤੇ ਬਹੁਤ ਉਤਸ਼ਾਹ ਨਾਲ ਲੋਕਾਂ ਨੇ ਸਾਡਾ ਸਵਾਗਤ ਕੀਤਾ।
ਹਾਂਜੀ ਵੀਰ ਜੀ, ਅੱਜ ਕੈਸ਼ਮਾਨ ਤੁਹਾਡੇ ਨਾਲ ਨੇ, ਕਿਵੇਂ ਦਾ ਪਿੰਡਾਂ ਦੇ ਵਿੱਚ ਤੁਹਾਨੂੰ ਸਮਰਥਨ ਮਿਲਿਆ ਹੈ? ਉਮੀਦਵਾਰ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਲੜ ਰਹੇ ਹੈਗੇ ਹੋ, ਕਿਹਨਾਂ ਨਾਲ ਮੁਕਾਬਲਾ ਸਮਝਦੇ ਹੋ?
ਸਾਡਾ ਤਾਂ ਜੀ, ਸਾਡੇ ਵਾਸਤੇ ਤਾਂ ਕੋਈ ਕਿਸੇ ਦਾ ਮੁਕਾਬਲਾ ਨਹੀਂ ਸਾਡੇ ਵਾਸਤੇ, ਕਿ ਉਹ ਦੁਨੀਆ ਇੱਕ ਤਰਫੀ ਹੋਈ ਪਿਆ ਜੀ, ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ ਜੀ। ਤੇ ਇਹ ਤਾਂ ਇੱਕ ਐਵੇਂ ਜਿਵੇਂ ਆਂਦੇ ਨੇ। ਹੁਣ ਸਾਡੇ ਨਾਲ ਬਾਈ ਕੈਸ਼ਮੈਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਚੜ੍ਹ ਕੇ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਸਾਰੇ ਪਿੰਡਾਂ ਦੇ ਵਿੱਚੋਂ, ਜਿੱਥੇ ਜਿੱਥੇ ਵੀ ਅਸੀਂ ਗਏ ਹਾਂ।
ਠੀਕ ਹੈ।
ਤੇ
ਕੀ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਇਹੀ ਅਪੀਲ ਕਰਨੇ ਆ ਜੀ, ਇੱਕ ਵਾਰੀ ਸਾਨੂੰ ਮੌਕਾ ਦਿਓ ਸ਼੍ਰੋਮਣੀ ਅਕਾਲੀ ਦਲ ਨੂੰ, ਤੇ ਆਉਣ ਵਾਲੇ ਸਮੇਂ 'ਚ ਤੁਹਾਡੇ ਸਾਰੇ ਜਿੰਨੇ ਵੀ ਲਾਮੇ, ਗਿਲੇ, ਸ਼ਿਕਵੇ ਸਭ ਦੂਰ ਕਰਾਂਗੇ, ਵੱਧ ਚੜ੍ਹ ਕੇ ਕੰਮ ਕਰਾਂਗੇ।
ਜੀ ਨਾਲ ਨੇ ਤੁਹਾਡੇ।
ਜੋ ਅਕਾਲੀ ਦਲ ਦੇ ਪਹਿਲਾਂ ਕੰਮ ਕੀਤੇ ਬੋਲਦੇ ਐ, ਜੇ ਉਹ ਹੈ ਆਮ ਆਦਮੀ ਦੀ ਸਰਕਾਰ ਨੇ ਸਾਰੇ ਝੂਠਾਂ ਦੀ ਸਰਕਾਰ ਬਣਾਈ ਹੈ ਤੇ ਅਕਾਲੀ ਦਲ ਦੇ ਨਾਲ ਬਹੁਤ ਜ਼ਿਆਦਾ ਹੁੰਗਾਰਾ ਵੱਡਾ ਹੈ।
ਕਿਹੜੇ ਜ਼ੋਨ ਤੋਂ ਤੁਸੀਂ ਲੜ ਰਹੇ ਹੋ?
ਅਸੀਂ ਛੇ ਨੰਬਰ।
ਕੀ ਨਾਮ ਹੈ ਤੁਹਾਡਾ?
ਨੌ ਬਰਾਮ ਸ਼ੇਰ ਸਿੰਘ ਮੇਰਾ ਦੇਸ਼ ਸਿੰਘ ਜੀ।